ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ?
ਐਵੇਂ ਲਾਡੀ।
ਆਪਾਂ ਆਏ ਜੀ ਅੱਜ ਚੰਡੀਗੜ੍ਹ ਜੀ, ਮੇਰੇ ਨਾਲ ਦੋ ਤਿੰਨ ਮੁੰਡੇ ਹੋਰ ਨੇ ਜੀ, ਮੈਂ ਕਈ ਮੁੰਡੇ ਨਾਲ ਰੱਖਦਾ ਹੁੰਦਾ ਜੀ।
ਮੈਂ ਵੀ ਆਇਆਗਾ। ਇਹਦੇ ਵਿੱਚ ਇੱਕ ਵੱਡੀ ਗੱਲ ਇਹ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੁਦਰਤੀ ਪਾਣੀ ਦੀ ਝੀਲ ਹੈ।
ਅੱਛਾ ਜੀ, ਆਹ ਦੇਖੋ ਜੀ,
ਇਹ ਮਨੁੱਖ ਦੁਆਰਾ ਖੋਜੀ ਨਹੀਂ ਗਈ ਜਾਂ ਬਣਾਈ ਨਹੀਂ ਗਈ।
ਮਨੁੱਖ
ਮਨੁੱਖ ਉਹ ਹਿੰਦੀ ਦਾ, ਮੈਂ ਹਿੰਦੀ 'ਚ ਗੱਲ ਕਰ ਰਿਹਾ ਗਾ, ਤੂੰ ਪੰਜਾਬੀ ਕਰ ਰੱਖਿਆ ਵਲੌਗ।
ਹਿੰਦੀ ਦਾ ਮਨੁੱਖ, ਮੈਂ ਪੰਜਾਬੀ।
ਚਲ ਕੋਈ ਨਾ, ਇਹ ਜੀ ਬੰਦੇ ਦੁਆਰਾ ਬਣਾਈ ਗਈ ਹੈਗੀ।
ਆਹ ਦੇਖ ਲਓ ਜੀ, ਕਿਹਾ ਜਿਹਾ ਜੀ ਇਹ ਲੇਕ ਤੇ ਆ ਜੀ, ਦੇਖੋ।
ਇਹਦਾ ਬੋਲਾ ਕਾਲਾ ਕਰ ਰੱਖਿਆ ਇਹ ਤਾਂ ਓਏ ਖੜ ਜਾ।
ਆਹ ਦੇਖੋ ਜੀ ਜਿੰਦਰ ਬੁੱਗਰ ਜੀ।
ਸਤਿ ਸ੍ਰੀ ਅਕਾਲ ਪੰਜਾਬੀ ਹੋ, ਮੈਂ ਤੁਹਾਡਾ ਆਪਣਾ ਜਿੰਦਰ ਬੁੱਗਰ।
ਠੀਕ ਹੈ ਜੀ, ਠੀਕ ਆ,
ਆ ਲਾਈ ਪਈ ਨੇ, ਲਾਏ ਪਈ ਨੇ, ਤੈਨੂੰ ਕਿਹਾ ਤਾਂ ਆਂਦੇ ਨੇ ਇਹ ਲਿਆ ਕੇ ਸਕੰਜੀਆਂ ਲਾ ਲਾਤੇ ਕਿਸ਼ਤੀਆਂ ਜਾਂ ਸ਼ਿਕਾਰਾ ਸ਼ੁਕਰਾ ਜਾਂ
ਠੀਕ ਆ। ਹਾਂਜੀ ਮਿੱਤਰੋ, ਹੁਣ ਯਾਤਰਾ ਜਿਹੜੀ ਆਪਣੀ ਸ਼ੁਰੂ ਹੋਈ ਆ ਚੰਡੀਗੜ੍ਹ ਤੋਂ। ਪਹਿਲਾਂ ਮੇਰਾ ਇੱਕ ਐਗਜ਼ਾਮ ਸੀਗਾ, ਉਹ ਮੈਂ ਦੱਸ ਨਹੀਂ ਸਕਦਾ, ਉਹ ਮੈਂ ਦੇ ਕੇ ਆਇਆ IPS ਦਾ ਜੀ।
ਆਈਪੀਐਸ ਦਾ ਸੀ, ਆਈਪੀਐਸ ਦਾ ਸੀ।
ਤੇ ਰਾਤ ਅਸੀਂ ਚੰਡੀਗੜ੍ਹ ਸੀਗੇ, ਥੋੜ੍ਹੇ ਜਿਹੇ ਕੰਮ ਜੇ ਸੀਗੇ ਸਾਡੇ, ਤੇ ਇੱਕ ਉਹ ਥੋੜ੍ਹਾ ਜਿਹਾ ਅਸੀਂ ਇੰਜੋਏ ਜਿਹਾ ਕਰ ਲਾਂਗੇ, ਤੇ ਸੁਖਨਾ ਲੇਕ ਵਗੈਰਾ ਦੇਖੀ ਆ, ਤੁਹਾਨੂੰ ਵੀ ਦਿਖਾਈ ਹੈ।
ਰਾਤ ਤਾਂ ਪੜ੍ਹੀ ਆਏ ਸਾਰੀ ਰਾਤ।
ਤੇ ਨਾਲ ਇੱਕ ਗੱਲ ਹੋਰ ਆ, ਬਲੌਗ ਦੇ ਨਾਲ ਬਣੇ ਰਹੋ। ਹੁਣ ਯਾਤਰਾ ਜਿਹੜੀ ਆਪਣੀ ਸ਼ੁਰੂ ਹੋਈ ਆ, ਉਹ ਪੂਰੀ ਐਂਟਰਟੇਨ ਕਰਾਵਾਂਗੇ ਤੁਹਾਨੂੰ, ਨਜ਼ਾਰਾ ਲਿਓ ਬਸ। ਤੁਹਾਨੂੰ ਐ ਫੀਲ ਹੋਊਗਾ ਵੀ ਮੈਂ ਇਸੀ ਵੀ ਗੱਡੀ ਦੇ ਵਿੱਚ ਬੈਠੇ ਆ, ਮੇਰੇ ਨਾਲ ਬੈਠੇ ਹੋ। ਤੇ ਚਲੋ ਜੀ। ਹਾਂਜੀ, ਕੀ ਹਾਲ ਚਾਲ ਨੇ? ਅੱਜ ਹੋ ਗਿਆ ਸਾਡਾ ਤੀਜਾ ਦਿਨ, ਤੇ ਵੈਸੇ ਸਫ਼ਰ ਸੁਫਰ ਤਾਂ ਅਸੀਂ ਬਾਹਲਾ ਕੋਈ ਕੱਢਿਆ ਨਹੀਂ ਹੈਗਾ। ਕਾਰਨ ਇਹ ਆ ਵੀ ਅਸੀਂ ਸਫ਼ਰ ਜਾਂ ਕੱਢਣ ਆਏ ਨਹੀਂ ਸੀ, ਸਾਡੀ ਸ਼ੁਰੂ ਤੋਂ ਸੋਚ ਇਹ ਰਹੀ ਆ ਵੀ ਆਪਾਂ ਸਫ਼ਰ ਨਹੀਂ ਕੱਢਣਾ, ਬਸ ਘੁੰਮਣਾ, ਆਨੰਦ ਲੈਣਾ। ਜਿੱਥੇ ਵੀ ਖੜ੍ਹੇ ਆ ਬਸ ਸਵਾਦ ਲਓ। ਮੇਰੇ ਨਾਲ ਮਾਣ ਹੈ ਪਿੰਡੀ ਵਾਲਾ, ਤੇ ਪਿੱਛੇ ਵਾਲਾ ਵਿਊ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ ਜੀ। ਪਿੱਛੇ ਵਾਲਾ ਕੈਮਰਾ ਕਿਉਂ ਮਾਣ, ਓਕੇ ਕੰਮ ਦੇਖ ਸਕਦੇ ਹੋ ਮਿੱਤਰੋ, ਪੂਰਾ ਘੈਂਟ ਵਿਊ ਹੈ ਨਾ, ਨਜ਼ਾਰਾ ਨਾ। ਹੁਣ ਤੁਸੀਂ ਐਂ ਦੱਸੋ, ਇੱਥੋਂ ਆਪਾਂ ਭੱਜੇ ਅੱਗੇ ਜਾਈਏ, ਹੋਰ ਅੱਗੇ ਜਾਈਏ, ਹੋਰ ਅੱਗੇ ਜਾਈਏ, ਉਹਦਾ ਕੋਈ ਫਾਇਦਾ ਹੈ? ਕੋਈ ਫਾਇਦਾ ਨਹੀਂ। ਬਸ ਇਹੀ ਆਨੰਦ ਹੈ ਜ਼ਿੰਦਗੀ ਦਾ, ਇਹ ਆਨੰਦ ਲਓ, ਘੁੰਮੋ। ਚੱਲ ਮਾਨ,
ਭਾਈ ਦਾਰੂ ਤੇਰੀ ਜਵਾਬ ਤੇ ਲਾ ਦਿੰਨੇ ਆ,
ਮੈਂ ਤੇ ਮੇਰਾ ਯਾਰ ਜਿੰਦਰ ਬੁੱਗਰ ਅਮਰੂਦਾਂ ਦੀ ਤਲਾਸ਼ ਦੇ ਵਿੱਚ।
ਮਿੱਤਰਾਂ ਨੂੰ ਦਾਰੂ ਚ ਨਵਾ ਦਿੰਨੇ ਆ, ਨੀ ਕਈ ਸਾਡੇ ਸੌਂਕਾਂ ਨੂੰ ਉਜਾੜਾ ਦੱਸੀ ਜਾਂਦੇ ਆ, ਨੀ ਐਵੇਂ ਕੁੜੇ ਮਿੱਤਰਾਂ ਨੂੰ ਮਾੜਾ ਦੱਸੀ ਜਾਂਦੇ ਆ, ਐਵੇਂ ਕੁੜੇ ਮਿੱਤਰਾਂ
ਪਰਲੀ ਸਾਈਡ ਹੋ ਜਾ ਕੱਢ, ਥੋੜੀ ਭਾਰੀ ਗੱਡੀ ਆ ਗਈ।
ਨੂੰ ਲਓ। ਆਨੰਦ ਆ ਯਾਰ ਬਸ ਇਹ ਤਾਂ ਹੈ।
ਹਾਂ
ਇਹ ਤੋਂ ਬਾਅਦ ਫੇਰ ਕਬੀਲਦਾਰੀਆਂ ਨੇ ਮੇਰੇ ਸਾਲੇ ਦੀਆਂ, ਘਰੇ ਜਾ ਕੇ ਸੌ ਸੌ ਕੰਮ ਸਿਆਪੇ।
ਹਾਂ,
10-20 ਦਿਨ ਜਿਹੜੇ ਰਹੇ ਚ ਮਿਲੇ ਨੇ, ਉਹਦਾ ਨਜ਼ਾਰੇ ਲਓ, ਅਮਰੂਦ ਖਾਓ, ਭੈਣਾ ਆਲੂ ਬੁਖਾਰਾ ਖਾਓ।
ਅਮਰੂਦ ਮਿਲੂ ਪਤਾ ਨਹੀਂ ਨਾ।
ਧੱਕੇ ਲਿਆ ਯਾਰਾ, ਓਏ ਯਾਰਾ ਲੂਣ ਪਿਆਜ਼ ਪਹਾੜੀ ਨੂਣ, ਪਹਾੜੀ ਨੂਣ ਲਾ ਕੇ ਅਮਰੂਦ ਤੇ ਵੇਖੀ ਤੂੰ ਚੱਲਦਾ।
ਅਮਰੂਦ ਹੈ ਨਹੀਂ ਓਏ।
ਸਾਰਾ ਕੱਚੀ ਕੱਢ ਗਿਆ।
Welcome to Shimla. ਆਜੋ ਫਿਰ ਘੁੰਮਦੇ ਹਾਂ। ਗੱਗੇ ਦੇਖ, ਵੈਸੇ ਤਾਂ ਇੱਥੇ ਬੰਦੇ ਸਾਰੇ ਹੀ ਆਏ ਹੋਏ ਨੇ, ਕੋਈ ਇਹ ਨਹੀਂ ਹੈਗਾ ਵੀ ਕੋਈ ਉਰੇ ਆਇਆ ਨਹੀਂ ਹੈਗਾ, ਹਨਾ? ਪਰ ਫੇਰ ਵੀ ਜਿਹੜੀ ਇੱਥੇ ਦੀ ਖੂਬਸੂਰਤੀ ਆ, ਉਹ ਜਿੰਨੀ ਵਾਰ ਮਰਜ਼ੀ ਆਓ ਤੁਹਾਨੂੰ ਦੁੱਗਣੀ ਲੱਗੂਗੀ, ਤਾਜ਼ਾ ਤਾਜ਼ਾ ਮਹਿਸੂਸ ਹੋਊਗਾ, ਜਮਾ ਪੂਰਾ ਨਜ਼ਾਰੇਦਾਰ ਮਾਹੌਲ ਆ। ਜਿਹੜਾ ਬੱਦਲ ਹੋ ਰਿਹਾ ਨਾ, ਚਾਰ ਚੰਨ ਲਾ ਦਿੰਦਾ ਟੂਰ ਨੂੰ, ਚਾਰ ਚੰਨ। ਆ ਜਾਂਦੀਆਂ ਨੇ ਵਿੱਚ ਪੰਜਾਬੀ ਜਿਹਾ ਬੈਠਾ ਆਪਣੇ ਵਾਲਾ ਕੋਈ। ਹੋਰ ਮਿੱਤਰੋ, ਇੱਕ ਚੀਜ਼ ਤੁਹਾਨੂੰ ਹੋਰ ਦਿਖਾਵਾਂ। ਜਦੋਂ ਅਸੀਂ ਉੱਪਰ ਜਾਂਦੇ ਸੀ ਰੋਪਵੇ ਨਾਲ, ਜਿਹੜਾ ਉੱਤੇ ਮੰਦਿਰ ਬਣਿਆ ਹੋਇਆ, ਰਸਤੇ ਸਾਨੂੰ ਸਲਮਾਨ ਬਾਈ ਮਿਲ ਗਿਆ ਤੇ ਉਧਰ ਅਮਿਤਾਭ ਬਾਈ, ਲੰਬੂ ਲੰਬੂ ਯਾਰ ਆਪਣਾ ਖੜੇ ਨੇ ਅੰਦਰ। ਲੰਬੂ ਬਾਈ ਕਿਹੜਾ ਸੀ, ਮਿਲ ਗਏ ਸੀ ਮਿੱਤਰੋ। ਇਹ ਵੀ ਮਿੱਤਰੋ ਇਹਦੇ 'ਚ ਬੈਠਣਗੇ ਆਪਣੇ ਸਾਰੇ ਬੇਲੀ, ਉੱਤੇ ਜਾਵਾਂਗੇ ਚੜ ਕੇ। ਕਿਵੇਂ ਹੋ?
ਕਿਵੇਂ ਹੋ ਪੰਜਾਬੀਓ?
ਬਹੁਤ ਵਧੀਆ, ਬਹੁਤ ਵਧੀਆ ਹੈ। ਇੱਧਰ
ਪੈਲਸ ਬਣ ਜਾਏਗਾ ਪੈਲਸ।
ਐਂ ਕਰ
ਮਾੜਾ ਜਿਹਾ ਇੱਧਰ ਨੂੰ
ਆ ਖੋਲੇ ਖੋਲੇ ਹੋ ਜਾਵੇ ਤਾਂ ਪਰ ਚਾਰ
ਲੈ ਬਾਈ ਮੜ ਕੇ ਐਂ ਕਰ, ਤੂੰ ਬਲੌਗ ਇਹ ਚ ਬਣਾ ਲਾ, ਮੇਰੇ ਵਾਲੇ ਚ ਰੀਲ ਕੱਢਣੀ ਐ ਚ ਤਾਂ।
ਚਲਾਤੀ ਚੱਲੀ ਜਾਂਦੀ ਆ।
ਲੈ ਖਿੱਚਤੀ
ਲਓ ਵੀ ਪੰਜਾਬੀਓ, ਲਾਈ ਕੇ ਰੱਬ ਦਾ ਨਾਮ ਚੱਕ ਦੀ ਕਹਿੰਦੇ ਪਹਾੜਾਂ ਦੇ ਤਹਾਂ ਵੱਲ ਨੂੰ।
ਖਿੱਚਤੀ
ਕਿਉਂ ਕਹਿੰਦੇ ਤੇ ਚੱਕਰ ਆਉਣਗੇ ਆ, ਨਜ਼ਾਰਾ ਹੀ ਆ, ਨਜ਼ਾਰਾ ਦੇਖ ਲੈ ਟੀ, ਕਿਆ ਬਾਤ ਆ, ਵਿਊ ਚੈੱਕ ਕਰ ਤੂੰ।
ਚੱਕ ਓਏ,
ਬੱਲੇ ਬੱਲੇ ਬੱਲੇ, ਵਾਹ ਬਈ ਵਾਹ।
ਚੱਕ ਓਏ, ਜੀ ਲੱਗਿਆ ਪਿਆ, ਟੀਆਂ ਲੱਗੀਆਂ ਪਈਆਂ ਨੇ।
ਟਿਕਟ ਜੀ ਜੀ ਲੱਗਿਆ ਪਿਆ, ਇੱਕ ਨੰਬਰ ਮਾਹੌਲ ਹੈ। ਕੱਲ ਕਰੇ ਆਏ ਆ, ਥੋੜਾ ਜਿਹਾ ਸੀਸਾ ਸੂਸਾ ਚਾਹੀਦਾ, ਖੋਲ ਖੂਲ ਲੋ ਯਾਰ ਮਾੜਾ ਮੋਟਾ, ਗਰਮੀ ਨਹੀਂ ਆਉਂਦੀ।
ਉਹਦੇ ਖੁੱਲਾ ਤਾਂ ਹੈਗਾ।
ਆ ਥੱਲੇ ਨੂੰ ਕਰ ਲਾ।
ਅੱਲਾ ਰੀਲ ਬਣਾਈ ਇੱਧਰੋਂ ਚੰਗਾ।
ਰੀਲ ਬਣਾਉਂਦੇ ਆ, ਰੀਲ ਦੀ ਕਿੱਡੀ ਗੱਲ ਹੈ।
ਖੜ ਜਾ ਜਾਣਾ, ਇਨਕਾ ਲਾ ਲਾ, ਮੈਂ ਇੱਕ ਮਿੰਟ ਫੜ।
ਰੀਲ ਦੀ ਕਿੱਡੀ ਕੁ ਗੱਲ ਹੈ।
ਵਧੀਆ ਸੋਹਣੀ।
ਲਓ ਜੀ, ਇਹ ਹੈ ਮੰਦਰ ਦਾ ਅੰਦਰਲਾ ਦ੍ਰਿਸ਼, ਬਹੁਤ ਸੋਹਣਾ, ਪਰ ਬਾਂਦਰਾਂ ਤੋਂ ਬਚ ਕੇ ਤੁਹਾਨੂੰ ਦਿਖਾ ਦਈਏ ਮਾੜਾ ਜਿਹਾ। ਇਦੂੰ ਗਾਹਾਂ ਜਾ ਕੇ ਆਪਣੇ ਮਿੱਤਰ ਦੇ ਗੱਗੇ ਦੇ ਪਾਂਚਾ ਮਾਰ ਕੇ ਤੇ ਖੈਰ ਬਚਤ ਰਹੇਗੀ। ਬਹੁਤ ਜ਼ਿਆਦਾ ਧੱਕਾ ਕਰਦੇ ਨੇ ਇਹ, ਬਸ ਬਚੋ ਇਹਨਾਂ ਤੋਂ ਜਿੰਨਾ ਬਚਿਆ ਜਾਂਦਾ। ਲਓ ਜੀ, ਇਹ ਐਂਟਰੀ। ਮਿੱਤਰੋ, ਜਿਹੜੀ ਬਾਬੇ ਦੀ ਮੂਰਤੀ ਬਣੀ ਹੋਈ ਆ, ਤੁਸੀਂ ਇੱਕ ਵਾਰੀ ਅੱਗੇ ਕੈਮਰਾ ਘੁਮਾ ਉਧਰ ਨੂੰ, ਬਹੁਤ ਸੋਹਣੀ ਲੱਗਦੀ ਹੈ, ਬਹੁਤ ਵੱਡੀ ਬਣੀ ਹੋਈ ਆ, ਬਹੁਤ ਪੂਰਾ ਸੋਹਣਾ ਵਿਊ ਪੁਆਇੰਟ ਬਣਦਾ ਮੂਰਤੀ ਦਾ। ਦੇਖੋ ਕਿਆ ਬਾਤ ਆ। ਤੁਸੀਂ ਐਂ ਦੇਖ ਲਓ, ਜਿਹੜੇ ਇਹ ਦਰਖਤ ਨੇ ਇਹਨਾਂ ਦੀ ਹਾਈਟ ਬਹੁਤ ਜ਼ਿਆਦਾ ਹੈ ਤੇ ਮੂਰਤੀ ਦੀ ਜਿਹੜੀ ਹਾਈਟ ਆ ਉਹ ਇਹਨਾਂ ਤੋਂ ਵੀ ਜ਼ਿਆਦਾ ਹੈ। ਖੂਬਸੂਰਤ ਨਜ਼ਾਰਾ ਹੈ। ਨਹੀਂ ਸਰ, ਵਾਇਰਲੈਸ।